ਇਹ ਕੋ ਪੁਲਿਸ ਦਾ ਇੰਟੈਲੀਜੈਂਸ ਦਾ ਪ੍ਰਸ਼ਾਸਨ ਦਾ ਕੰਮ ਹੈ ਜੇ ਤੁਸੀਂ ਫੁੱਲ ਪੇਜ ਇਸ਼ਤਿਹਾਰ ਲਾਉਨੇ ਹੋ ਕਿ ਤੁਹਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਫਿਰ ਝੂਠ ਬੋਲ ਰਹੇ ਹੋ ਤੁਸੀਂ ਇੱਕ ਤਾਂ ਖਜ਼ਾਨੇ ਚੋਂ ਖਰਚਾ ਕਰ ਰਹੇ ਹੋ ਤੇ ਅਸਲੀਅਤ ਚ ਗਰਾਉਂਡ ਜ਼ੀਰੋ ਚ ਹਾਲਾਤ ਕੁਝ ਹੋਰ ਨੇ ਜੇ ਪੁਲਿਸ ਜਿੰਨੀ ਇਸ਼ਤਿਹਾਰਾਂ ਚ ਸਰਕਾਰ ਚੌਕਸ ਹੈ ਓਨੀ ਗਰਾਉਂਡ ਚ ਚੌਕਸ ਹੁੰਦੀ ਤੇ ਇਹ ਹਾਲਾਤ ਨਾ ਬਣਦੇ ਹੁਣ ਅੱਜ 24 ਡੈਥਸ ਹੋ ਗਈਆਂ ਨੇ ਤਿੰਨ ਕ੍ਰਿਟੀਕਲ ਨੇ ਇਹ ਆਕੜਾ ਵੱਧ ਵੀ ਸਕਦਾ ਕਿ ਉਹਨਾਂ ਦੇ ਜੀਬ ਮੁੜਿਆਉਣਗੇ ਹੁਣੇ ਭਾਵੇਂ ਵੀ ਅਰੈਸਟ ਕਰ ਲੈਣ। ਮਗਰ ਅਰੈਸਟ ਤਾਂ ਇਹ ਪਹਿਲਾਂ ਚਾਹੀਦੇ ਸਨ ਕਿ ਇਹ ਜੇ ਹਲਾਤੀ ਨਾ ਬਣਦੇ ਜਾਂ ਸ਼ਕਤੀ ਕਰਦੇ। ਸ਼ਕਤੀ ਨਹੀਂ ਕਰਦੀ ਸਰਕਾਰ। ਵੇਲੇ ਹੀ ਭੁਗਤ ਹੈ। ਅਸੀਂ ਵੱਖੋਤ ਪਿੰਡਾਂ 'ਚ ਅੱਜ ਗਏ ਆ ਲੋਕਾਂ ਦਾ ਇਹ ਕਹਿਣਾ ਕਿ ਪੁਲਿਸ ਨੂੰ ਦੇਖਾ ਵਾਰ ਇਨਫੋਰਮ ਕੀਤਾ ਗਿਆ ਬਾਈ ਨੇਮ ਦੱਸਿਆ ਗਿਆ ਕਿ ਆਹ ਲੋਕ ਜਹਰੀਲੀ ਸ਼ਰਾਬ ਵੇਚ ਰਹੇ ਐ ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਕੋ ਲੋਕਾਂ ਨੇ ਤੁਹਾਨੂੰ ਦੱਸਤੀ ਜੀ ਮੈਂ ਤਾਂ ਆਪੋਜੀਸ਼ਨ ਦਾ ਮੈਂਬਰ ਆ ਜੇ ਮੈਂ ਕੁਝ ਕਹੂੰਗਾ ਤੇ ਸਾਡੇ ਤੇ ਤਾਂ ਸਿੱਧਾ ਹੀ આરોਪ ਲੱਗ ਜਾਂਦਾ ਜੀ ਸਿਆਸਤ ਕਰਦੇ ਆ ਮਗਰ ਜਦ ਲੋਕ ਦੱਸ ਰਹੇ ਉਹ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜੇ ਪੰਜੀ ਸਾਲ ਹੀ ਵੋਟ ਪਾਉਂਦੇ ਉਹਨਾਂ ਨੇ ਦੱਸਤਾ ਕਿ ਪੁਲਿਸ ਕਾਰੀ ਕੁਝ ਨਹੀਂ ਦੀ ਗਰਾਊਂਡ 'ਚ ਔਰ ਨਾ ਪੁਲਿਸ ਦਾ ਕਰਨ ਦਾ ਕਾਰਨ ਹੈ ਕਿ ਸਰਕਾਰ ਉਹ ਜੀ ਨਿਕਮੀ ਹੈ ਇਹ ਸਰਕਾਰ ਵੱਲੋਂ ਕੋਈ ਸ਼ਕਤੀ ਹੋਵੇ ਜ਼ੀਰੋ ਟੋਲਰੈਂਸ ਹੋਵੇ ਤੇ ਹਾਲਾਤ ਹੀ ਨਾ ਪੈਦਾ ਹੁੰਦੇ ਦੇਖੋ ਇਹ ਹਾਲਾਤ ਇਸੇ ਸਰਕਾਰ ਚ ਚੌਥੀ ਵਾਰੀ ਪੈਦਾ ਹੋਵੇ ਆ ਪਿਛਲੀ ਵਾਰੀ ਤਾਂ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਸੀ ਸੰਗਰੂਰ ਉਸ ਤੋਂ ਪਹਿਲਾਂ ਮੋਗੇ ਚ ਹੋਇਆ ਉਸ ਤੋਂ ਪਹਿਲਾਂ ਹੁਸ਼ਿਆਰਪੁਰ ਚ ਹੋਇਆ ਮੂਲ ਵੀ ਮੈਨੂੰ ਲੱਗਦਾ ਕੁਝ ਸਮਾਂ ਪਹਿਲਾਂ ਹੋਇਆ ਸੀ ਅਚੀਬ ਕੀ ਹੋਇਆ ਮਤਲਬ ਕਿਉਂਕਿ ਫੇਲਿਅਰ ਹੈ ਇਹ ਚ ਰੀਅਕਰੈਂਸ ਬਾਰ-ਬਾਰ ਫੇਲਿਅਰ ਹੋ ਰਿਹਾ ਹੈ ਸਰਕਾਰ ਦਾ ਸਰਕਾਰ ਤਾਂ ਰਿਐਕਟ ਕਰਦੀ ਐ ਤੁਹਾਨੂੰ ਚੁੱਪ ਕਰਾਉਣ ਲਈ 16 ਅਰੈਸਟ ਹੋ ਗਏ ਕਿ ਦਾਵਾ ਇਹ ਲਿਖ ਕੇ ਦੇਣਗੇ ਕਿ ਗਾਂ ਨਹੀਂ ਇਹ ਜਾਂ ਕੁਝ ਆਦ ਸਾ ਵਾਪਰ ਨੂੰ ਨਹੀਂ ਦੇ ਸਕਦੇ ਤਾਂ ਕੱਲਾ ਕਿਉਂਕਿ ਪ੍ਰੈਸ਼ਰ ਪੈ ਗਿਆ 27 ਮੌਤਾਂ ਹੋ ਗਈਆਂ ਨੇ ਤੇ ਸੀਐਮ ਨੂੰ ਮਜਬੂਰੀ ਵਸ ਆਉਣਾ ਪਿਆ ਮਗਰ ਕੀ 10 ਲੱਖ ਨਾਲ ਉਹਦੇ ਕਿਸੇ ਦਾ ਬਾਪ ਕਿਸੇ ਦਾ ਬੱਚਾ ਕਿਸੇ ਦਾ ਘਰ ਵਾਲਾ ਕਿ ਉਹ ਮੜਿਆ ਹੋਊਗਾ ਜੀ ਕਿ ਪਰਿਵਾਰ ਦਾ ਉਹ ਚਿਰਾਗ ਜਿਹੜਾ ਬੁੱਝ ਗਿਆ ਥੋੜੀ ਨਿਲਾਇਕੀ ਛੱਦ ਕੇ ਉਹ ਹੋ ਜੂਗਾ ਸ਼ਿਸ਼ਲੀ ਇਹ ਕਿਉਂ ਗੈਰ ਕਾਨੂੰਨੀ ਕੰਮ ਕੋਈ ਕਰ ਰਿਆ ਸੀ ਰੋਕਣਾ ਕੰਮ ਕੀਦਾ ਸਰਕਾਰ ਥੋੜੀ ਭਾਈ ਅਫਸਰ ਤੁਸੀਂ ਲਾ ਰਹੇ ਕੰਮ ਥੋੜਾ ਸਰਕਾਰ ਭਗਵੰਤਮਾਨ ਐਸਐਸਪੀ ਲਾਉਂਦਾ ਭਗਵੰਤਮਾਨ ਡੀਐਸਪੀ ਲਾਉਂਦਾ ਭਗਵੰਤਮਾਨ ਐਸਐਚਓ ਲਾਉਂਦਾ ਫੇਰ ਰੋਕਦੇ ਕਿਉਂ ਨਹੀਂ ਸਾਈਜ਼ ਮਿਨਿਸਟਰ ਦਾ ਤਾਂ ਕੋਈ ਬਿਆਨ ਸਾਹਮਣੇ ਦੇਖੋ ਬੜਾ ਕਲੀਅਰ ਹੈ ਜੀ ਮੈਂ ਬਾਰ ਬਾਰ ਕਹਿ ਰਿਹਾ ਇੱਕ ਸਾਈਜ਼ ਤੇ ਪੁਲਿਸ ਇਹ ਦੋਵੇਂ ਮਿਨਿਸਟਰ ਭਗਵੰਤ ਮਾਨ ਔਰ ਹਰਪਾਲ ਜੀ ਮੈਨੂੰ ਅਸਤੀਫਾ ਦੇਣਾ ਚਾਹੀਦਾ ਨੈਤਿਕ ਜ਼ਿੰਮੇਵਾਰੀ ਉਹਨਾਂ ਦੀ ਕੋਈ ਫੇਲਿਅਰ ਉਹਨਾਂ ਦਾ ਹੋ। ਉਹਨੇ ਜਿੰਨਾ ਮਰਜ਼ੀ ਕਵਰ ਅਪ ਕਰ ਲੈਣ ਇਹ ਸਭ ਝੂਠ ਹੈ ਉਹ 27 24 ਬੰਦੇ ਨਹੀਂ ਮੁੜਦੇ। ਅੱਜ ਥਰੀਵਾਲ ਚ ਇੱਕ ਰੋਸ ਜਤਾ ਕੇ ਪਿੰਡ ਵਾਸੀਆ ਵੱਲੋਂ ਨਿੰਦਰਪੁਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਉੱਥੇ ਇਹ ਸ਼ਰਾਬ ਵੇਚ ਰਹੀ ਸੀ ਜਿਸ ਦਾ ਘਰ ਵੀ ਦੱਸਿਆ ਜਾ ਰਿਹਾ ਪੁਲਿਸ ਚੌਕੀ ਦੇ ਸਾਹਮਣੇ ਆ। ਉਸ ਦਾ ਖੁਦ ਆਪਣਾ ਪਤੀ ਵੀ ਸੀ ਜਿਹੜੀ ਲਿਸ਼ਟ ਦਾ ਚਕਾਰ ਹੋਇਆ ਉਸ ਦੀ ਵੀ ਜਿਹੜੀ ਇਹ ਮੌਤ ਹੋਈ ਤਾਰੂ ਸਿੰਘ ਵੀ ਪਰ ਹੈਰਾਨੀ ਦੀ ਗੱਲ ਹੈ ਕਿ ਉਸ ਦਾ ਨਾਮ ਵੀ ਮੁਆਵਜ਼ੇ ਦੀ 10 ਲੱਖ ਰੁਪਏ ਵਾਲੀ ਮੁਆਵਜ਼ੇ ਲਿਸਟ 'ਚ ਪਾਇਆ ਗਿਆ ਜਿਸ ਦੇ ਕਰਕੇ 23 ਮੌਤਾਂ ਆਏ ਜੇ ਕੋਈ ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਦੇ ਇਹ ਪਿੰਡ 'ਚ ਇਸ ਗੱਲ ਦਾ ਰੋਸ ਵੀ ਹੋਇਆ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਤਾਂ ਭਗਵੰਤ ਮਾਨ ਇਹਦੇ ਸਵਾਲ ਭਗਵੰਤ ਮਾਨ ਨੂੰ ਬਣਦਾ ਔਰ ਪਿੰਡ ਵਾਲੇ ਜੇ ਰੋਸ ਕਰਦੇ ਤੇ ਦਵੇ ਜਵਾਬ ਉਹਨਾਂ ਸਰਕਾਰ ਉਹਨਾਂ ਨੂੰ ਦੇਖੋ ਕੱਲ ਸਾਡੇ ਦਬਾ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਿਆ ਇਹ ਨਹੀਂ ਤਾਂ ਅੱਜ ਤੱਕ ਇਹਨਾਂ ਨੇ ਤਾਂ ਰੈਕਗਨਾਈਜ਼ ਵੀ ਨਹੀਂ ਕੀਤਾ ਪਿਛਲੀਆਂ ਜਿੰਨੀਆਂ ਮੌਤਾਂ ਹੋਈਆਂ ਸ਼ਰਾਬ ਦੀ ਟ੍ਰੈਜੇਡੀ ਨਾਲ ਕਿੱਥੇ ਇਹਨਾਂ ਨੇ ਕੁਝ ਕਿਸੇ ਕਿੱਥੇ ਨਾ ਸੰਗਰੂਰ ਤੱਕ ਵੀ ਨਹੀਂ ਦਿੱਤਾ ਸੋ ਇਹ ਤਾਂ ਮਜੀਠੇ ਵਾਲੇ ਲੋਕਾਂ ਦਾ ਰੋਸ ਹੀ ਦਬਾਅ ਸੀ ਕਿ ਸਰਕਾਰ ਦੇ ਗਲ ਚ ਗੂਠ ਦੇ ਕੇ ਮੁਆਵਜ਼ਾ ਲਿਆ ਮਗਰ ਮੁਆਵਜ਼ਾ ਇਸ ਨੋਟ ਦ ਸੋਲੂਸ਼ਨ ਔਰ ਭਗਵੰਤ ਮਾਨ ਨੂੰ ਕੋ ਪੁੱਛਣਾ ਚਾਹੁੰਨਾ ਤੁਸੀਂ ਜਦੋਂ ਕੈਪਟਨਸ਼ਪ ਵੇਲੇ ਇਹ ਡੈਥਾਂ ਹੋਈਆਂ ਸੀ ਥੋੜੀ ਉਹ ਵੀਡੀਓ ਮੈਂ ਸ਼ੇਅਰ ਵੀ ਕੀਤੀ ਆ ਤੁਸੀਂ ਕਹਿੰਦੇ ਸੀ 302 ਦਾ ਪਰਚਾ ਹੋਣਾ ਚਾਹੀਦਾ ਦਿੱਤਾ ਜੀ 302 ਦਾ ਪਰਚਾ ਕੀ ਕਾਰਵਾਈ ਕੀਤੀ ਹੈ ਤੁਸੀਂ ਮਤਲਬ ਤੁਸੀਂ ਆਪ ਫੇਲ ਹੋਏ ਇੱਕ ਵਾਰੀ ਨਹੀਂ ਹੋਏ ਨੇਕਾ ਵਾਰੀ ਹੋਏ ਮਗਰ ਰਾਜਨੀਤੀ ਬਣ ਗਈ ਹੈ ਪੋਲਿਟਿਕਸ ਬਣ ਗਈ ਹੈ